ਸਾਤ ਧਰਤੀ ਭਈ ਹਰੀਆਬਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ ਸੇਜੰਤ ਪਏ ਹਰੀਆਬਲੇ ਜਿਨੇ ਮੇਰਾ ਸਤਿਗੁਰੂ ਦੇਖਿਆ ਜਾਏ ਸੂਰਾ ਸੋ ਪਹਿਚਾਨੀ ਹੈ ਜੋ ਲਰ ਹੈ ਦੀਨ ਕੇ ਹੇਤ ਪੁਰਜਾ ਪੁਰਜਾ ਕੱਟ ਮਰੇ ਕਪੂਨਾ ਛੱਡੈ ਖੇਤ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਅੱਜ ਸਾਈਹਬੇ ਕਮਾਲ ਸਰਬੰਸਦਾਨੀ ਵਿਸ਼ਮੇਸ਼ ਪਿਤਾ ਸਾਨੂੰ ਸਤਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਸਤਗੁਰਾਂ ਦੇ ਛੋਟੇ ਸਹਬਜ਼ਾਦੇ ਬਾਬਾ ਜੋਰਾਵਾਰ ਸਿੰਘ ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਔਰ ਸਤਗੁਰਾਂ ਦੇ ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ ਵੀ ਹੈ ਜੋ ਸਰਬੱਤ ਸੰਗਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਤੇ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਸ਼ਰਧਾ ਔਰ ਸਤਕਾਰ ਦੇ ਸਹਿਤ ਮਨਾ ਰਹੀਆਂ ਸਤਗੁਰਾਂ ਦੇ ਸਹਬਜ਼ਾਦੇ ਬਾਬਾ ਜੋਰਾਵਾਰ ਸਿੰਘ ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਜਿਨ੍ਹਾਂ ਨੇ 7 ਸਾਲ ਅਤੇ 9 ਸਾਲ ਦੀ ਉਮਰ ਵਿੱਚ ਮਹਾਨ ਸ਼ਹੀਦੀਆਂ ਪਾਈਆਂ ਜ਼ਾਲਮ ਦੀ ਈਨ ਨਾ ਮੰਨੇ ਇਸਲਾਮ ਨਾ ਕਬੂਲਿਆ ਪਰ ਸ਼ਹੀਦ ਹੋਣਾ ਉਹਨਾਂ 마ਸੂਮ ਜਿੰਦਾਂ ਨੇ ਪਰਵਾਨ ਕੀਤਾ ਜਿਨ੍ਹਾਂ ਨੂੰ ਸਮੁੱਚਾ ਸੰਸਾਰ ਬਾਬਾ ਸ਼ਬਦ ਕਹਿ ਕੇ ਸੰਬੋਧਨ ਹੁੰਦਾ ਹੈ ਕਿ ਜਿਨ੍ਹਾਂ ਨੇ 7 ਸਾਲ ਅਤੇ 9 ਸਾਲ ਦੀ ਉਮਰ ਵਿੱਚ ਮਹਾਨ ਸ਼ਹਾਦਤ ਪ੍ਰਾਪਤ ਕੀਤੀ ਔਰ ਸਤਿਗੁਰੂ ਜੀ ਦੇ ਬਹੁਤ ਹੀ ਨਿਹਕਮਤਾ ਮਾਤਾ ਗੁਜਰਕੌਰ ਜੀ ਨੇ ਮਹਾਨ ਸ਼ਹਾਦਤ ਅੱਜ ਦੇ ਦਿਨ ਪ੍ਰਾਪਤ ਕੀਤੀ ਗੁਰਸੰਗਤ ਜੀ ਅੱਜ ਧਾਨ ਗੁਰਗੋਬਨ ਸੰਸਥਾ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਮੂਜੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾ ਹੋਣ ਔਰ ਉਹਨਾਂ ਮਹਾਨ ਸ਼ਹੀਦਾਂ ਬਾਬਾ ਜੋਰਾਵਾਰ ਸਿੰਘ ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਅਤੇ ਮਾਤਾ ਗੁਜਰਕੌਰ ਜੀ ਦੇ ਪਾਵਨ ਚਰਨਾਂ ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਕੋਟਾਨ ਕੋਟਵਾਰ ਨਮਸਕਾਰ ਕਰਦਾ ਹਾਂ